ਤੁਹਾਡੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਅੱਜ ਇਹ ਨਿੱਕੇ ਨਿੱਕੇ 4 ਬੱਚਿਆਂ ਨੂੰ ਆਪਣੇ ਪਰਿਵਾਰ ਨਾਲ ਮਿਲਾਤਾ। ਇਹ ਭੈਣ ਪਿੰਡ ਘੜੂਆਂ ਸੜਕ ਦੇ ਕਿਨਾਰੇ ਤੇ ਬੈਠੀ ਮਿਲੀ ਸੀ। 4 ਬੱਚਿਆਂ ਦੇ ਨਾਲ ਉੱਥੇ ਬੈਠੀ ਸੀ ਕਈ ਦਿਨਾਂ ਤੋਂ। ਤੇ ਅੱਜ ਤਾਂ ਇਹ ਬੜੇ ਸੋਹਣੇ ਕੰਬਲਾਂ ਕੱਪੜਿਆਂ ਦੇ ਵਿੱਚ ਨੇ। ਜਿਸ ਦਿਨ ਆਏ ਸੀ, ਬੱਚਿਆਂ ਦੀ ਬਹੁਤ ਬੁਰੀ ਹਾਲਤ ਸੀ। ये पार्वती, क्यों आई थी घर से? भूल गई थी रास्ता? क्या हुआ था बताओ? गलत ट्रेन में चढ़ गई थी, क्या हुआ था? हाँ भैणे, नमस्ते। पार्वती, अरे पाँव को हाथ नहीं लगाना, पाँव को हाथ नहीं लगाना। पार्वती, कैसी हो? कौन आया लेने? कौन आया? घर वाला लेने आ गया। और पार्वती, ठीक हो? खुश हो? कौन आ गया लेने तेरे को? घर वाला आ गया। ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਾਰਵਤੀ ਪਤਨੀ ਮੰਗੇਰਾ ਨਾਗ, ਇਹ ਸਾਡੇ ਕੋਲੇ ਭੈਣ 12/12/25 ਨੂੰ ਆਈ ਸੀ ਤੇ 16 ਦਿਨਾਂ ਬਾਅਦ ਇਹਦਾ ਘਰ ਪਤਾ ਲੱਗ ਗਿਆ ਸੀ 28/12/25 ਨੂੰ। ਤੇ ਇਹ ਭੈਣ 21 ਦਿਨ ਸਾਡੇ ਕੋਲ ਰਹੀ, ਅੱਜ ਇਹ ਆਪਣੇ ਘਰ ਚੱਲੀ ਆ। ਇਹਦਾ ਪਤੀ ਇਹਨੂੰ ਲੈਣ ਆਇਆ। ਇਹ ਭੈਣ ਪਿੰਡ ਘੜੂਆਂ, ਮੋਰਿੰਡਾ, ਜ਼ਿਲ੍ਹਾ ਖਰੜ ਰੋਡ ਤੋਂ ਮੋਹਾਲੀ ਕੋਲੋਂ ਸੜਕ ਦੇ ਕਿਨਾਰੇ ਤੇ ਬੈਠੀ ਮਿਲੀ ਸੀ। 4 ਬੱਚਿਆਂ ਦੇ ਨਾਲ ਉੱਥੇ ਬੈਠੀ ਸੀ ਕਈ ਦਿਨਾਂ ਤੋਂ। ਮੱਖਣ ਸਿੰਘ ਬਾਈ ਨੇ ਸਾਨੂੰ ਦੱਸਿਆ, ਰਵਿੰਦਰ ਸਿੰਘ ਤੇ ਮੱਖਣ ਸਿੰਘ ਇੱਥੇ ਲੈ ਕੇ ਆਏ ਇਸ ਭੈਣ ਨੂੰ ਨਾਲ ਨਿੱਕੇ ਨਿੱਕੇ ਬੱਚਿਆਂ ਨੂੰ। ਔਰ ਠੰਡ ਦੇ ਵਿੱਚ ਉੱਥੇ ਬੈਠੀ ਠੁਰ ਠੁਰ ਕਰ ਰਹੀ ਸੀ, ਬੱਚੇ ਨਿੱਕੇ ਨਿੱਕੇ ਰੋਈ ਜਾਂਦੇ ਸੀ ਔਰ ਕੁਝ ਬੋਲ ਨਹੀਂ ਰਹੀ ਸੀ, ਕੁਝ ਦੱਸ ਨਹੀਂ ਸੀ ਰਹੀ, ਕੁਝ ਦੱਸ ਪਾ ਹੀ ਨਹੀਂ ਸੀ ਰਹੀ, ਡਰੀ ਹੋਈ ਸੀਗੀ ਬਹੁਤ ਜ਼ਿਆਦਾ। ਵਾਹਿਗੁਰੂ ਨੇ ਕਿਰਪਾ ਕੀਤੀ, ਇੱਥੇ ਆ ਗਏ। ਇੱਕ ਬੱਚੇ ਦਾ, ਕੁੜੀ ਦਾ ਨਾਂ ਪ੍ਰੀਆ, ਇੱਕ ਦਾ ਨਾਂ ਆਸਥਾ, ਬਾਬੂ, ਇੱਕ ਦਾ ਨਾਂ ਰਾਣਾ, ਬੇਟੇ ਦਾ ਨਾਂ, 2 ਬੇਟੇ ਆ ਤੇ 2 ਬੇਟੀਆਂ ਵਾ ਪਾਰਵਤੀ ਦੀ। ਤਾਂ ਫਿਰ ਸਾਡੇ ਟੀਮ ਦੇ ਮੈਂਬਰ ਸਮੰਦਰ ਦੱਤਾ ਜੀ ਨੇ ਇਹਦੇ ਨਾਲ, ਭੈਣ ਨਾਲ ਗੱਲਬਾਤ ਕਰਕੇ ਹੌਲੀ ਹੌਲੀ ਕੋਸ਼ਿਸ਼ ਸ਼ੁਰੂ ਕੀਤੀ ਵੀ ਕਿਸੇ ਤਰੀਕੇ ਦਾ ਘਰ ਲੱਭ ਜਾਵੇ। ਹੌਲੀ ਹੌਲੀ ਇਹਨੂੰ ਪੁੱਛਣਾ ਸ਼ੁਰੂ ਕੀਤਾ। ਡਾਕਟਰ ਸਾਹਿਬ, ਫਿਰ ਕਿਵੇਂ ਪਤਾ ਲੱਗਿਆ, ਕਿੱਥੋਂ ਦੀ ਰਹਿਣ ਵਾਲੀ ਹੈ ਕੁੜੀ ਇਹ?
ਇਹ ਝਾਰਖੰਡ ਦੇ ਰਹਿਣ ਵਾਲੇ ਹੈ।
ਚਮਕੋ ਤੋਂ ਨਾਗ।
ਤੋਂ ਜਦੋਂ ਅਸੀਂ ਪੁੱਛਿਆ ਸੀ, ਇਹ ਸਿਰਫ ਆਪਣਾ ਨਾਮ ਔਰ ਆਪਣਾ ਚਕਮ ਟੂਨਾ ਕੋਈ ਐਸਾ ਦੱਸਦੀ ਸੀ।
ਚਕਮ ਟੂਨਾ।
ਹਾਂ, ਰੇਲਵੇ ਸਟੇਸ਼ਨ ਪੁੱਛਿਆ ਤੇ ਉਹਨੇ CKP ਦੱਸਿਆ। CKP ਜਿਹੜਾ ਜੋ ਹੈ ਅਸੀਂ ਸਟੇਸ਼ਨ ਲੱਭਿਆ ਜਦੋਂ, ਤੇ ਚਕਮਾ ਤੋਂ ਨਾਗ ਦੇ ਨੇੜੇ ਹੀ ਸੀਗਾ। ਇਹ ਵਾਲਾ ਪਿੰਡ ਜੋ ਹੈ ਚਕਮਾ ਤੋਂ ਨਾਗ, ਇਹਨਾਂ ਦੇ ਪਿੰਡ ਦੇ ਨੇੜੇ ਸੀ। ਅਸੀਂ
ਐਡਰੈਸ ਸਕਰੀਨ ਦੇ ਉੱਤੇ ਚੱਲ ਰਿਹਾ, ਪੰਜਾਬੀ 'ਚ ਵੀ ਲਿਖਿਆ, ਅੰਗਰੇਜ਼ੀ 'ਚ ਵੀ, ਤੇ ਸਾਨੂੰ ਬੋਲਣ 'ਚ ਮੈਨੂੰ ਤਾਂ ਚੱਕਮਾ ਤੋਂ ਨਾਗ, ਤੇਬੋ, ਜ਼ਿਲ੍ਹਾ ਸਿੰਘਬੁਮ ਔਰ ਬੰਦਗਾਓ, ਝਾਰਖੰਡ, ਆਦੀਵਾਸੀ ਇਲਾਕੇ ਦੇ ਵਿੱਚ ਇਹ ਭੈਣ ਰਹਿੰਦੀ ਆ।
ਤੋਂ ਨਾਗ।
ਔਰ ਇਹਦਾ ਪਤੀ ਆਇਆ, ਇਹਦੇ ਬੁਲਾਇਓ ਬੇਟਾ।
ਇਹ ਇਹਦਾ ਪਤੀ ਹੈ ਭੈਣ ਦਾ, ਮੋਗੇਰਾ ਮੰਗਰਾ ਨਾਗ। ਮੰਗਰਾ ਨਾਗ ਆ ਗਏ, ਪਾਪਾ ਆ ਗਏ। ਇਹ ਪਹਿਲਾਂ ਇੱਕ ਦੂਜੇ ਨੂੰ ਮਿਲ ਚੁੱਕੇ ਆ ਜੀ। ਉਹ ਵੀ ਵੀਡੀਓ ਸੀ, ਤੁਸੀਂ ਦੇਖੋ, ਅਸੀਂ ਵਿੱਚ ਲਾਈ ਹੋਈ ਆ, ਕਿਉਂਕਿ ਕੱਲ ਰਾਤ ਇਹ ਆ ਗਿਆ ਸੀਗਾ, ਅਸੀਂ ਉਦੋਂ ਇੱਥੇ ਨਹੀਂ ਸੀ, ਪਰ ਇਹ ਵੀ ਬਹੁਤ ਚਾਹੁੰਦਾ ਸੀ ਮਿਲਣਾ ਬੱਚਿਆਂ ਨੂੰ, ਇਹ ਵੀ ਰੋ ਰਹੀ ਸੀ। ਫਿਰ ਇਹਨਾਂ ਨੂੰ ਮਿਲਾਤਾ ਸੀ ਅਸੀਂ ਆਪਸ ਵਿੱਚ। ਤੇ क्या हुआ? तुम्हारा नाम क्या, मगरा?
हाँ जी, हाँ।
मंगरा।
हाँ जी।
तुम्हारा घर वाली घर से चला गया?
हाँ जी।
तो बता कर नहीं गया?
नहीं गया।
कहाँ गया था जी?
ससुराल गया था।
ससुराल गया था। ससुराल कहाँ है? वही नज़दीक में ही है?
चकलदारपुर के पास।
चकलदापुर के पास पास। पहले भी चले जाते थे?
हाँ।
ऐसे?
पहले भी गए।
ऐसे कभी पहले घूम गया था? कभी ऐसे घूमा तो नहीं पहले, जैसे इस बार हुआ ना?
नहीं।
खो गया था?
हाँ जी।
पहले तो नहीं कभी खोआ?
नहीं खोआ।
ठीक है। पुलिस में, थाना में रिपोर्ट किया था?
नहीं, करने वाला था तो उधर से खबर मिल गई।
तो थाना में जब तुम गए थे, पहले बोला था उन्होंने, क्या बोला?
बड़ा बाबू को नहीं मिला।
बड़ा बाबू को नहीं मिला। तो पार्वतिया के इसके मायका से नहीं कोई आया तेरे साथ? इसके पिताजी?
नहीं है, नहीं है।
माँ?
माँ भी नहीं है उसका।
ठीक है। तुम लोग आदिवासी इलाके में रहते हो?
हाँ जी।
ठीक है। फोन वोन भी पूरा नहीं है?
हाँ।
है?
है फोन।
ਠੀਕ ਹੈ। ਆਪਾਂ ਫਿਰ ਇਹਨੂੰ ਫੋਨ ਕੀਤਾ?
ਹਾਂਜੀ, ਨਹੀਂ।
ਆਪ ਲੱਭਿਆ ਕਿਵੇਂ ਘਰ?
ਇਹਨੇ ਜਦੋਂ ਇਹਨੇ ਦੱਸਿਆ ਕਿ ਮੈਂ ਚਕਮਾ ਤੋਂ, ਉੱਥੇ ਅਸੀਂ ਪਤਾ ਕੀਤਾ ਤੇ ਇਹਨੇ ਦੇ ਵੱਡੇ ਭਾਈ ਨਾਲ ਉੱਥੇ ਕੰਟੈਕਟ ਹੋਏ।
ਉਹ ਕਿਵੇਂ ਹੋਇਆ?
ਉਹ ਉਹਨਾਂ ਨੇ ਉਸੇ ਪਿੰਡ ਵਿੱਚ ਮੈਂ ਸਰਚ ਕਰ ਰਿਹਾ, ਕਈ ਲੋਕਾਂ ਤੋਂ ਪੁੱਛਿਆ ਤੇ ਉਹਨਾਂ ਨੇ ਫਿਰ ਇਹਦੇ ਭਾਈ ਦਾ ਨਾਮ ਦੱਸਿਆ, ਸੇਬੇ ਹੈ ਉਹਦਾ, ਇਹਦੇ ਭਾਈ ਦਾ ਨਾਮ। ਇਹਨਾਂ ਲੋਕਾਂ ਨੇ ਜੋ ਹੈ ਆਪਣਾ ਧਰਮ ਕ੍ਰਿਸਚਨ ਜੋ ਹੈ ਚੇਂਜ ਹੋ ਗਏ ਹੈ।
ਜੇ ਹਿੰਦੂ ਤੋਂ ਕਿਸ ਤਰ੍ਹਾਂ ਚਲੇ?
ਕ੍ਰਿਸਚਨ ਹੈ ਇਹ। ਤੇ ਫਿਰ ਉਹਨਾਂ ਨੇ ਫਿਰ ਇਹਦਾ ਫੋਨ ਨੰਬਰ ਦਿੱਤਾ ਸਾਨੂੰ, ਫਿਰ ਅਸੀਂ ਕੰਟੈਕਟ ਕੀਤਾ। ਤੇ ਅਗਲੇ ਦਿਨ ਹੀ ਇਹ ਸਵੇਰੇ 5 ਵਜੇ ਇੱਥੇ ਆ ਗਏ।
अब तुम चर्च जाते हो?
हाँ जी।
चर्च जाते हो?
हाँ जी।
यीशु जी को मानते हो?
हाँ।
राम जी को छोड़ दिया?
हाँ जी।
क्यों, क्या हुआ? भगवान क्यों बदल दिया?
बदल नहीं दिया, वो सब लोग चर्च में जाते हैं तो इसीलिए।
तुम भी जाने लगे?
हाँ जी।
ਠੀਕ ਹੈ ਭਾਈ। ਪਾਰਵਤੀ, ਇਸ ਛੋਟਾ ਜਿਹਾ ਇੱਕ ਬੱਚਾ, ਇਹਦਾ ਬੇਟਾ ਹਨਾ, ਨਿੱਕਾ ਜਿਹਾ, ਤੇ ਅੱਜ ਤਾਂ ਇਹ ਬੜੇ ਸੋਹਣੇ ਕੰਬਲਾਂ ਕੱਪੜਿਆਂ ਦੇ ਵਿੱਚ ਨੇ। ਜਿਸ ਦਿਨ ਆਏ ਸੀ, ਬੱਚਿਆਂ ਦੀ ਬਹੁਤ ਬੁਰੀ ਹਾਲਤ ਸੀ। ਤੇ waheguru ਕਿਰਪਾ ਕਰਨ। अब मंगरा लेके जाएगा गाँव?
हाँ जी।
अच्छे से ध्यान रखोगे इसका?
ठीक है, हाँ जी।
क्योंकि जैसे इसका ठीक नहीं है, दवा चलेगा इसका, दवाई चलता है अभी भी।
हाँ।
तो इसका दवाई खिलाना पड़ेगा इसको।
ठीक है।
हम एक महीने का दवाई देकर भेजेंगे अभी आपको।
ठीक।
तो फिर दोबारा दवाई लेने आओगे कि नहीं?
आएंगे।
आप आओगे?
हाँ जी।
हम तेरे को आने जाने का भाड़ा दे देंगे।
तू इनको दवाई लेने के लिए वापस लेके आना है। वहाँ से ट्रेन में आना है, लुधियाना स्टेशन से ऑटो यहाँ पे छोड़ देगा तुमको। आने जाने का हम भाड़ा भेज देंगे। जब तूने आना है ना, हम आपको एक नंबर दे के भेजेंगे, आपने फ़ोन करना है दत्त साहब के नंबर पे, हम आपको गूगल पे कर देंगे टिकट का पैसा, 2000, 3000, जितना भी लगेगा। तो आप इधर आके दवाई ज़रूर लेके जाना इसका। ए पार्वती, क्यों आई थी घर से? भूल गई थी रास्ता? क्या हुआ था बताओ? गलत ट्रेन में चढ़ गई थी, क्या हुआ था? पता नहीं चला फिर कहाँ जाना है वापस? ਸਾਊ ਮਿੱਟੀ ਨਾਲ ਜੁੜੇ ਹੋਏ ਲੋਕ, ਸਿੱਧੇ ਪੱਧਰੇ, ਕੋਈ ਬਲ ਫਰੇਬ ਨਹੀਂ, ਕੋਈ ਚੁਸਤ ਚਲਾਕੀ ਨਹੀਂ। ਪਰ ਤੁਹਾਡੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਅੱਜ ਇਹ ਨਿੱਕੇ ਨਿੱਕੇ ਚਾਰ ਬੱਚਿਆਂ ਨੂੰ ਆਪਣੇ ਪਰਿਵਾਰ ਨਾਲ ਮਿਲਾਤਾ। ਆਪਣੀ ਦੋ ਧੀਆਂ ਤੇ ਦੋ ਪੁੱਤਰਾਂ ਨੂੰ ਲੈਣ ਵਾਸਤੇ ਤੇ ਆਪਣੀ ਪਤਨੀ ਨੂੰ ਲੈਣ ਵਾਸਤੇ ਮੁੰਗੇਰ ਨਾਗ ਇੱਥੇ ਪਹੁੰਚਿਆ। ਦੱਤ ਸਾਹਿਬ ਦਾ ਸ਼ੁਕਰੀਆ ਜਿਨ੍ਹਾਂ ਨੇ ਐਡਰੈਸ ਲੱਭਣ ਦੇ ਵਿੱਚ ਦਿਨ ਰਾਤ ਇੱਕ ਕਰਤਾ, ਔਰ ਉਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਦਾ ਘਰ ਲੱਭਣ 'ਚ ਸਾਡੀ ਉੱਥੋਂ ਮਦਦ ਕੀਤੀ। ਅੱਗੋਂ ਕਰਿਓ ਅਰਦਾਸ ਇਹਨਾਂ ਬੱਚਿਆਂ ਵਾਸਤੇ ਵੀ, waheguru ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।